ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ Email ID preetnamausa@gmail.com।
Sirhind ਦੀਏ, ਨੀ ਕੰਧੇ ਸਰਹੰਦ ਦੀਏ, ਅੱਜ ਤੂੰ ਵੀ ਖੁੱਲ੍ਹ ਕੇ ਰੋ। ਮੇਰੇ ਦੋ ਖੋਲੇ ਚਮਕੌਰ ਨੇ ਤੇ ਤੂੰ ਵੀ ਖੋਹ ਕੇ ਲੈ ਗਈ ਏਂ ਦੋ, ਨੀ ਕੰਧੇ ਸਰਹੰਦ ਦੀਏ। ਪੁੱਤਰ ਪਿਆਰੇ, ਹਾਏ ਲੋਰੀਆਂ ਦੇ ਦੇ ਵੱਡੇ ਕੀਤੇ ਸੋਹਣੇ ਰਾਜ ਦੁਲਾਰੇ। ਨਿੱਕੇ ਨਿੱਕੇ ਫੁੱਲਾਂ ਨੇ, ਹਾਏ ਨਿੱਕੇ ਨਿੱਕੇ ਲਾਲਾਂ ਨੇ, ਅਜੇ ਵੰਡਣੀ ਸੀ ਖੁਸ਼ਬੂ। ਮੇਰੇ ਦੋ ਖੋਲੇ ਚਮਕੌਰ ਨੇ ਤੇ ਤੂੰ ਵੀ ਖੋਹ ਕੇ ਲੈ ਗਈ ਏਂ ਦੋ। ਹਾਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਬ ਇੰਸਪੈਕਟਰ ਬਲਜਿੰਦਰ ਸਿੰਘ ਜੀ, SHO Garhshankar, district Hoshiarpur ਵਿੱਚ ਤੈਨਾਤ ਹਾਂ। ਕਿਉਂਕਿ ਸਾਡੇ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਛੋਟੇ ਲਾਲ ਜਿਹੜੇ ਸੀਗੇ, ਉਹਨਾਂ ਨੇ ਪੂਰਾ ਪਰਿਵਾਰ ਜਿਹੜਾ ਆਪਣੀ ਕੌਮ ਤੋਂ ਵਾਰ ਦਿੱਤਾ ਸੀਗਾ। ਹੁਣ ਜਿਹੜੇ ਨੇ ਇਹ ਸ਼ਹੀਦੀ ਦਿਹਾੜਾ ਛੋਟੇ ਸਾਹਿਬਜ਼ਾਦਿਆਂ ਦਾ ਚੱਲ ਰਿਹਾ ਫਤਿਹਗੜ੍ਹ ਸਾਹਿਬ ਵਿਖੇ, ਕਿਉਂਕਿ ਛੋਟੇ ਸਾਹਿਬਜ਼ਾਦੇ ਸੀ ਜਿਹੜੇ, ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ, ਕਿਉਂਕਿ ਬੱਚੇ ਬਹੁਤ ਛੋਟੇ ਸੀਗੇ, ਕਿਉਂਕਿ ਉਹਨਾਂ ਨੇ ਆਪਣਾ ਸਿੱਖੀ ਧਰਮ ਬਿਲਕੁਲ ਨਹੀਂ ਛੱਡਿਆ ਤੇ ਸਾਡੀ ਕੌਮ ਵਾਸਤੇ, ਸਾਡੇ ਪੂਰੇ ਵਰਲਡ ਵਾਸਤੇ ਆਪਣੇ ਸਿਰ ਸੀਸ ਨੂੰ ਕਾਇਮ ਰੱਖਿਆ। ਤੇ ਕਿਉਂਕਿ ਇਹ ਦਿਨ ਜਿਹੜੇ ਸਾਡੇ ਛੋਟੇ ਛੋਟੇ ਸਾਹਿਬਜ਼ਾਦਿਆਂ ਦੇ ਚੱਲ ਰਹੇ, ਸ਼ਹੀਦੀ ਦਿਹਾੜੇ ਚੱਲ ਰਹੇ ਆ, ਮੈਂ ਹਮੇਸ਼ਾ ਹੀ ਆਪਣੀ ਜਿਹੜੀ ਹੈ Punjab ਦੀ, ਬਾਹਰ ਦੀ ਜਿੰਨੀ ਵੀ ਸੰਗਤ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਆਪਣੇ ਅੱਗੋਂ ਜਿਹੜੀ ਸਾਡੀ ਗਾਂਹ ਜਨਰੇਸ਼ਨ ਹੈ, ਵੀ ਸਾਡੇ ਗੁਰੂਆਂ ਨੂੰ ਯਾਦ ਰੱਖਿਆ ਜਾਵੇ, ਕਿਉਂਕਿ ਅੱਜ ਕੱਲ੍ਹ ਜਿਹੜੀ ਸਾਡੀ ਜਨਰੇਸ਼ਨ ਹੈ ਨਵੀਂ, ਇਹ ਭੁੱਲਦੀ ਜਾ ਰਹੀ ਆ ਆਪਣੇ ਗੁਰੂਆਂ ਨੂੰ, ਵੀ ਉਹਨਾਂ ਨੂੰ ਹਮੇਸ਼ਾ ਹੀ ਆਪਣੇ ਦਿਲ 'ਚ ਵਸਾਇਆ ਜਾਵੇ। ਕਿਉਂਕਿ ਸਾਡੇ ਜਿਹੜੇ ਪਿਛਲੇ ਬਜ਼ੁਰਗ ਸੀਗੇ, ਜਿਹੜੇ ਹੁਣ ਵਾਲੇ ਵੀ ਜਿਹੜੇ ਮਹਾਰਾਜ ਨੂੰ ਬਹੁਤ ਚੰਗੀ ਤਰ੍ਹਾਂ ਮੰਨਦੇ ਨੇ, ਹਮੇਸ਼ਾ ਹੀ ਇਹਨਾਂ ਦਿਨਾਂ ਦੇ ਵਿੱਚ ਪੂਰਾ ਸੋਗ ਮਨਾਇਆ ਜਾਂਦਾ ਤੇ ਜਿਹੜਾ ਹਮੇਸ਼ਾ ਹੀ ਉਹ ਥੱਲੇ ਭੁੰਜੇ ਬਹਿ ਕੇ ਜਿਹੜੇ ਅਸੀਂ ਵਾਹਿਗੁਰੂ ਦਾ ਨਾਮ ਜਪਦੇ ਆ। ਤੇ ਮੈਂ ਸ਼ਹੀਦੀ ਦਿਹਾੜੇ ਛੋਟੇ ਸਾਹਿਬਜ਼ਾਦੇ ਨੂੰ ਬਕਾਇਦਾ ਦੋ ਲਾਈਨਾਂ ਆਪ ਦੇ ਜ਼ਿਕਰ ਕਰ ਰਿਹਾ। ਨੀ ਕੰਧੇ ਸਰਹੰਦ ਦੀਏ, ਹਾਏ ਨੀ ਕੰਧੇ ਸਰਹੰਦ ਦੀਏ, ਅੱਜ ਤੂੰ ਵੀ ਖੁੱਲ੍ਹ ਕੇ ਰੋ। ਮੇਰੇ ਦੋ ਖੋਲੇ ਚਮਕੌਰ ਨੇ ਤੇ ਤੂੰ ਵੀ ਖੋਹ ਕੇ ਲੈ ਗਈ ਏਂ ਦੋ, ਨੀ ਕੰਧੇ ਸਰਹੰਦ ਦੀਏ। ਹਾਏ।
ਚਾਵਾਂ ਦੇ ਨਾਲ ਪਾਲੇ ਸਨ ਮੈਂ ਸੋਹਣੇ ਪੁੱਤਰ ਪਿਆਰੇ, ਹਾਏ ਲੋਰੀਆਂ ਦੇ ਦੇ ਵੱਡੇ ਕੀਤੇ ਸੋਹਣੇ ਰਾਜ ਦੁਲਾਰੇ। ਹਾਏ ਨਿੱਕੇ ਨਿੱਕੇ ਫੁੱਲਾਂ ਨੇ, ਹਾਏ ਨਿੱਕੇ ਨਿੱਕੇ ਲਾਲਾਂ ਨੇ ਅਜੇ ਵੰਡਣੀ ਸੀ ਖੁਸ਼ਬੋ, ਮੇਰੇ ਤੋਂ ਖੋਹ ਲਏ ਚਮਕੌਰ ਨੇ ਤੇ ਤੂੰ ਵੀ ਖੋਹ ਕੇ ਲੈ ਗਈ ਏ ਦੋ, ਨੀ ਕੰਧੇ ਸਰਹੱਦ ਦੀਏ ਹਾਏ।
ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਇਸੇ ਦੌਰਾਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਨੂੰ ਨਤਮਸਤਕ ਹੋਣ ਵਾਸਤੇ ਸੰਗਤਾਂ ਆਪਣੇ ਆਪਣੇ ਵਾਹਨਾਂ ਤੇ ਪਹੁੰਚ ਰਹੀਆਂ ਨੇ। ਇਸੇ ਦੌਰਾਨ ਕੁਝ ਲੋਕ ਆਪਣੀ ਅਣਗਹਿਲੀ ਕਾਰਨ ਕਈ ਲੋਕਾਂ ਦੀ ਜਾਨ ਖਤਰੇ ਵਿੱਚ ਪਾ ਦਿੰਦੇ ਨੇ। ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ ਖੰਨਾ ਜੀਟੀ ਰੋਡ ਤੇ, ਜਿੱਥੇ ਕਪੂਰਥਲਾ ਤੋਂ ਫਤਿਹਗੜ੍ਹ ਸਾਹਿਬ ਜਾ ਰਹੀ ਇੱਕ ਟਰੈਕਟਰ ਟਰਾਲੀ ਦੀ ਅਣਗਹਿਲੀ ਕਾਰਨ ਹਾਦਸੇ ਦਾ ਸ਼ਿਕਾਰ ਹੋ ਗਈ ਹੈ, ਜਿਸ ਵਿੱਚ ਦੋ ਵਿਅਕਤੀ ਫੱਟੜ ਹੋ ਗਏ ਨੇ। ਗਨੀਮਤ ਇਹ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਟਰਾਲੀ ਦੀ ਰਫ਼ਤਾਰ ਕਾਫੀ ਜ਼ਿਆਦਾ ਦਿਖਾਈ ਦੇ ਰਹੀ ਹੈ। ਰਾਹਗੀਰਾਂ ਅਨੁਸਾਰ ਚਾਲਕ ਗਲਤ ਢੰਗ ਨਾਲ ਟਰਾਲੀ ਚਲਾ ਰਿਹਾ ਸੀ, ਜਿਸ ਕਾਰਨ ਦੋ ਵਿਅਕਤੀਆਂ ਦੇ ਸੱਟ ਵੱਜੀ ਹੈ। ਖੰਨਾ ਸਿਵਲ ਹਸਪਤਾਲ ਦੇ ਡਾਕਟਰਾਂ ਨੇ ਵੀ ਦੱਸਿਆ ਕਿ ਹਾਦਸੇ 'ਚ ਦੋ ਵਿਅਕਤੀ ਫੱਟੜ ਹੋਏ ਨੇ।
ਸਤਨਾਮ ਸਿੰਘ ਜੀ।
ਤੇ ਕੀ ਹੋਇਆ ਜਿਹੜਾ ਐਕਸੀਡੈਂਟ ਹੋਇਆ?
ਸਾਰੇ ਇੱਕ ਟਰਾਲੀ ਆ ਰਹੀ ਸੀ ਸੰਗਤ ਦੀ ਆਪਣੇ ਦੋਰਾਹਾ ਤੋਂ ਖੰਨੇ ਵਾਲੀ ਸਾਈਡ ਨੂੰ, ਤੇ ਟਰਾਲੀ ਮਤਲਬ ਜਿਹੜਾ ਬੰਦਾ ਚਲਾ ਰਿਹਾ ਸੀ ਅਣਜਾਣ ਕਹਿੰਦੇ ਚਲਾ ਰਿਹਾ ਸੀ ਗੱਡੀ ਨੂੰ, ਤੇ ਟਰਾਲੀ ਜਿਹੜੀ ਆਪਣੇ ਮੋਨਪੁਰ ਕੋਲੇ ਪਲਟ ਗਈ।
ਤੇ ਕਿੰਨੀਆਂ ਕੁ ਸਵਾਰੀਆਂ ਸੀਗੀਆਂ ਉਹਦੇ 'ਚ?
ਇਹਦੇ ਵਿੱਚ ਤਕਰੀਬਨ 9 ਕੁ ਸਵਾਰੀਆਂ ਦੱਸੇ ਜਾਂਦੇ ਨੇ ਜੀ।
ਤੇ ਕਿੱਥੋਂ ਆ ਰਹੇ ਸੀ ਇਹ?
ਇਹ ਨਕੋਦਰ ਸਾਈਡ ਤੋਂ ਆ ਰਹੇ ਸੀ ਸਰ।
ਕਿੱਥੇ ਜਾ ਰਹੇ ਸੀ?
ਇਹ ਆਪਣੇ ਫਤਿਹਗੜ੍ਹ ਸਾਹਿਬ ਨੂੰ ਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਇੱਕ ਸੀਰੀਅਸ ਆ ਜੀ ਮੁੰਡਾ ਜੀ, ਉਹਨੂੰ ਆਪਾਂ ਹਸਪੀਟਲ ਦਾਖਲ ਕਰਵਾਤਾ ਸਿਵਲ ਦੇ ਵਿੱਚ ਤੇ ਅੰਦਰ ਦਾਖਲ ਕਰਵਾ ਕੇ ਆਏ ਹਾਂ।
ਤੇ ਸਪੀਡ ਕਿੰਨੀ ਕੁ ਸੀਗੀ ਟਰਾਲੀ ਦੀ?
ਸਪੀਡ ਹੋਣੀ ਹੈ ਜੀ ਘੱਟੋ ਘੱਟ 50-60 ਦੀ ਸਪੀਡ ਤੋਂ ਉੱਪਰ ਹੋਣੀ ਹੈ ਗੱਡੀ।
ਤੇ ਤੁਹਾਨੂੰ ਕੀ ਲੱਗਦਾ ਵੀ ਕਿਹਦਾ ਕਸੂਰ ਹੈ ਇਸ 'ਚ?
ਹਾਂਜੀ।
ਕਿਹਦਾ ਕਸੂਰ ਲੱਗ ਰਿਹਾ ਤੁਹਾਨੂੰ?
ਇਹ ਡਰਾਈਵਰ ਦਾ ਕਸੂਰ ਹੈ, ਕਹਿੰਦੇ ਡਰਾਈਵਰ ਅਣਜਾਣ ਗੱਡੀ ਚਲਾ ਰਿਹਾ ਟਰਾਲੀ।
ਨਾਮ ਹੈ ਤੁਹਾਡਾ?
ਗੁਰਜੀਤ ਸਿੰਘ ਜੀ।
ਤੇ ਕੀ ਹੋਇਆ ਐਕਸੀਡੈਂਟ ਹੋਇਆ?
ਇਹ ਗੱਗੜ ਮਾਜਰੇ ਕੋਲ ਹੋਇਆ ਵਾ।
ਤੇ ਕਾਹਦਾ ਸੀਗਾ ਇਹ?
ਹਾਂਜੀ, ਟਰਾਲੀ ਟਰੈਕਟਰ ਸੀਗੇ, ਟਰਾਲੀ ਤੇ ਆ ਰਹੇ ਸੀ, ਫਤਿਹਗੜ੍ਹ ਸਾਹਿਬ ਨੂੰ ਜਾ ਰਹੇ ਸੀ, ਨਕੋਦਰ ਸਾਈਡ ਤੋਂ ਆ ਰਹੇ ਸੀਗੇ। ਗੱਗੜ ਮਾਜਰੇ ਕੋਲ ਨਾ ਟਰਾਲੀ ਘੁੰਮ ਗਈ, ਉੱਪਰ ਦੀ ਆ ਰਹੀ ਸੀਗੀ, ਅਣਜਾਣ ਡਰਾਈਵਰ ਚਲਾ ਰਿਹਾ ਸੀਗਾ।
ਕਿੰਨੀ ਸਪੀਡ ਹੋਣੀ ਹੈ ਟਰਾਲੀ ਦੀ?
ਸਪੀਡ ਹੋਊਗੀ 60-70 ਦੇ ਕਰੀਬ ਸਪੀਡ ਹੋਊਗੀ ਇਹਨਾਂ ਦੀ ਟਰਾਲੀ ਦੀ।
ਤੇ ਕਿੱਥੇ ਜਾ ਰਹੇ ਸੀ ਇਹ?
ਇਹ ਫਤਿਹਗੜ੍ਹ ਸਾਹਿਬ ਜਾ ਰਹੇ ਸੀ।
ਤੇ ਹੁਣ ਕਿੱਦਾਂ ਹਾਲਾਤ ਕਿੱਦਾਂ?
ਹੁਣ ਇੱਕ ਸੀਰੀਅਸ ਆ, ਬਾਕੀ ਚੱਲ ਰਹੀ ਹੈ, ਟ੍ਰੀਟਮੈਂਟ ਚੱਲ ਰਿਹਾ।
ਕਿੰਨੇ ਕੁ ਲੋਕ ਸੀਗੇ ਗੱਡੀ?
8 ਤੇ 8-9 ਜਣੇ ਦੇ ਕਰੀਬ ਸੀਗੇ ਟਰਾਲੀ 'ਚ।
ਜਿਹੜੇ ਦੋ ਇੱਥੇ ਆਏ ਐਕਸੀਡੈਂਟ ਕੇਸ ਦੇ ਵਿੱਚ?
ਇਹ ਸਾਡੇ ਕੋਲ ਦੋ ਪੇਸ਼ੈਂਟ ਆਏ ਨੇ। ਇਹ ਸਾਨੂੰ ਦੱਸ ਰਹੇ ਆ ਕਿ ਇਹ ਕੋਈ ਟਰਾਲੀ ਸਭਾ 'ਤੇ ਜਾ ਰਹੀ ਸੀ ਫਤਿਹਗੜ੍ਹ ਸਾਹਿਬ ਅਤੇ ਉਹ ਪਲਟ ਗਈ ਹੈ। ਤਾਂ ਉਸ ਦੇ ਕਰਕੇ ਇੱਕ ਪੇਸ਼ੈਂਟ ਸਾਡੇ ਕੋਲ ਆਕਾਸ਼ਦੀਪ ਆਇਆ, ਇੱਕ ਰਣਜੀਤ ਹੈ। ਅਤੇ ਆਕਾਸ਼ਦੀਪ ਪੇਸ਼ੈਂਟ ਦੇ ਥੋੜ੍ਹੀ ਸੱਟ ਜ਼ਿਆਦਾ ਹੈ, ਤਾਂ ਉਹਦੀ ਕੰਡੀਸ਼ਨ ਥੋੜ੍ਹੀ ਹਜੇ ਨਾਜ਼ੁਕ ਹੈ। ਫਸਟ ਏਡ ਸਾਡੇ ਵੱਲੋਂ ਕਰ ਦਿੱਤੀ ਗਈ ਹੈ ਕੰਪਲੀਟ, ਲੇਕਿਨ ਉਸ ਨੂੰ ਰੈਫਰ ਕਰਨਾ ਪਏਗਾ ਸਾਨੂੰ ਬੜੇ ਹਸਪੀਟਲ, ICU ਦੀ ਲੋੜ ਹੈਗੀ ਹੈ।
ਇੰਜਰੀ ਕਿੱਥੇ ਹੈ ਸਰ ਉਹਦੇ?
ਇੰਜਰੀ ਐਕਚੁਅਲੀ ਐਬਡੋਮੀਨਲ ਇੰਜਰੀ ਜ਼ਿਆਦਾ ਉਸ 'ਤੇ।
ਅੱਛਾ, ਤੇ ਹੁਣ ਰੈਫਰ ਕਰ ਰਹੇ ਹੋ?
ਹਾਂਜੀ, ਰੈਫਰ ਕਰਨਾ ਪਏਗਾ ਕਿਉਂਕਿ ਅੱਗੇ ਉਸ ਨੂੰ ICU ਦੀ ਲੋੜ ਪਏਗੀ।
ਤੇ ਪਰਿਵਾਰ ਦੇ ਵਿੱਚ ਕੋਈ ਹੈ ਇਹਨਾਂ ਨਾਲ ਕੋਈ?
ਪਰਿਵਾਰਕ ਮੈਂਬਰ ਫਿਲਹਾਲ ਤਾਂ ਕੋਈ ਨਹੀਂ ਹੈ, ਲੇਕਿਨ ਜਿਹੜੇ ਟਰਾਲੀ ਦੇ ਨਾਲ ਬੰਦੇ ਸੀ, ਕਹਿੰਦੇ ਉਹ ਆ ਰਹੇ ਨੇ ਅਤੇ ਉਹੀ ਕਹਿੰਦੇ ਇਹਨਾਂ ਅੱਗੇ ਫਰਦਰ ਕਰਵਾਉਣਗੇ ਇਹਨਾਂ ਦਾ ਇਲਾਜ।
ਤੇ ਸਰ, ਇਹਦੀ ਜੇਬ 'ਚ ਕੋਈ ਦੇਖਿਆ, ਕੋਈ ਮਿਲਿਆ, ਕੋਈ ਐਡਰੈਸ ਵਗੈਰਾ ਕੋਈ ਮਿਲਿਆ ਇਹਨਾਂ ਦੀ ਜੇਬ?
ਨਹੀਂ, ਸਾਡੇ ਕੋਲ ਫਿਲਹਾਲ ਨਹੀਂ ਕੁਛ ਇਨਫੋਰਮੇਸ਼ਨ ਮਿਲੀ। ਇੱਕ ਲੜਕਾ ਜਿਹੜਾ ਨਾਲ ਆ, ਉਸ ਨੇ ਹੀ ਸਾਨੂੰ ਉਹਦਾ ਨਾਮ ਵਗੈਰਾ ਲਿਖਵਾਇਆ ਅਤੇ ਜਿਹੜਾ ਇਹਦਾ ਰਿਲੇਟਿਵ ਨਹੀਂ ਹੈ, ਫਰੈਂਡ ਹੀ ਹੈ।
ਅੱਛਾ।
ਪੁਲਿਸ ਤੇ ਸਿਵਲ ਪ੍ਰਸ਼ਾਸਨ ਵੱਲੋਂ 25 ਤੋਂ ਲੈ ਕੇ 27 ਦਸੰਬਰ ਨੂੰ ਹੋਣ ਵਾਲੀ ਸ਼ਹੀਦੀ ਸਭਾ ਦੇ ਪ੍ਰਬੰਧਾਂ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈ। ਡੀਸੀ ਸੋਨਾ ਥਿੰਦ ਅਤੇ ਐਸਐਸਪੀ ਫਤਿਹਗੜ੍ਹ ਸਾਹਿਬ ਆਈਪੀਐਸ ਡਾਕਟਰ ਨਵਜੋਤ ਗਰੇਵਾਲ ਨੇ ਦੱਸਿਆ ਕਿ 3000 ਦੇ ਕਰੀਬ ਪੁਲਿਸ ਮੁਲਾਜ਼ਮ ਸ਼ਹੀਦੀ ਸਭਾ ਦੇ ਵਿੱਚ ਤਾਇਨਾਤ ਕੀਤੇ ਗਏ ਨੇ। ਦੱਸ ਦਈਏ ਜਿਹੜੇ ਕਿ ਡਰੋਨ ਕੈਮਰੇ, ਸੀਸੀਟੀਵੀ ਕੈਮਰੇ ਰਾਹੀਂ ਸ਼ਰਾਰਤੀ ਅਨਸਰਾਂ ਤੇ ਨਜ਼ਰ ਰੱਖੀ ਜਾਵੇਗੀ। ਇਸ ਤੋਂ ਇਲਾਵਾ 6 ਵੱਡੀਆਂ ਪਾਰਕਿੰਗ, ਈ ਬੱਸ ਸੇਵਾ, ਸ਼ਟਲ ਸੇਵਾ, ਪੁਲਿਸ ਤੇ ਡਾਕਟਰੀ ਸਹਾਇਤਾ ਕੇਂਦਰ ਵੱਖ-ਵੱਖ ਪੁਆਇੰਟਾਂ ਤੇ ਬਣਾਏ ਗਏ ਨੇ। ਪੁਲਿਸ ਦੇ 3000 ਮੁਲਾਜ਼ਮ ਤਾਇਨਾਤ ਕੀਤੇ ਗਏ ਨੇ। ਸੀਸੀਟੀਵੀ ਕੈਮਰੇ, ਡਰੋਨ ਰਾਹੀਂ ਸ਼ਹੀਦੀ ਸਭਾ ਵਿੱਚ ਨਜ਼ਰ ਰੱਖੀ ਜਾਵੇਗੀ। ਦੱਸ ਦਈਏ ਇਸ ਤੋਂ ਇਲਾਵਾ ਲੰਗਰ ਕਮੇਟੀ ਨੂੰ ਅਪੀਲ ਕੀਤੀ ਹੈ ਕਿ ਸਿੰਗਲ ਯੂਜ਼ਰ ਮਾਫੀਆ ਜਾਂ ਪਲਾਸਟਿਕ ਬਰਤਨ ਦੀ ਵਰਤੋਂ ਨਾ ਕੀਤੀ ਜਾਵੇ।
ਸ਼ੁਰੂ ਹੋਣ ਜਾ ਰਹੀ ਹੈ। ਪਿਛਲੇ ਲਗਭਗ 1 ਮਹੀਨੇ ਤੋਂ ਪ੍ਰਸ਼ਾਸਨ ਅਤੇ ਪੁਲਿਸ ਦੇ ਸਹਿਯੋਗ ਨਾਲ ਜੁੜਿਆ ਹੋਇਆ ਹੈ ਕਿ ਇਹਦੇ ਪੂਰੇ ਮੁਕੰਮਲ ਪ੍ਰਬੰਧ ਕੀਤੇ ਜਾ ਸਕਣ, ਤਾਂ ਜੋ ਇਹ ਜਿਹੜੀ ਸ਼ਹਾਦਤ ਹੈ, ਇਸ ਨੂੰ ਨਤਮਸਤਕ ਹੋਣ ਲਈ ਸਾਡੀ ਪਵਿੱਤਰ ਧਰਤੀ ਤੇ ਜਿਹੜੇ ਲੋਕ ਆਉਂਦੇ ਹਨ, ਉਹਨਾਂ ਸੰਗਤਾਂ ਲਈ ਪੁਖਤਾ ਇੰਤਜ਼ਾਮ ਹੋਣ। ਸਭ ਤੋਂ ਜ਼ਰੂਰੀ ਇੰਤਜ਼ਾਮ ਹੈ ਜਿਹੜਾ ਬੈਰੀਕੇਡਿੰਗ, ਟ੍ਰੈਫਿਕ ਡਾਈਵਰਸ਼ਨਸ, ਉਸ ਤੋਂ ਇਲਾਵਾ ਪਾਰਕਿੰਗ, ਉਹ ਸਾਰੇ ਪ੍ਰਬੰਧਾਂ ਬਾਰੇ ਤਾਂ ਐਸਐਸਪੀ ਮੈਡਮ ਤੁਹਾਨੂੰ ਦੱਸ ਹੀ ਦੇਣਗੇ, ਉਹਨਾਂ ਦੀ ਪਬਲਿਸਿਟੀ ਵੀ ਅਸੀਂ ਕਰ ਲਈ ਹੈ। ਇਸ ਤੋਂ ਸਭ ਤੋਂ ਜ਼ਰੂਰੀ ਇਹ ਹੈ ਕਿ ਜੀਟੀ ਰੋਡ ਤੋਂ ਲੈ ਕੇ ਗੁਰਦੁਆਰਾ ਸਾਹਿਬ ਤੱਕ ਕੋਈ ਵੀ ਗੱਡੀਆਂ ਆਣੀਆਂ ਅਲਾਉਡ ਨਹੀਂ ਹੋਣਗੀਆਂ। ਸੋ ਆਪਾਂ ਸੰਗਤ ਦੀ ਸੁਵਿਧਾ ਲਈ ਜਿਹੜੇ ਬਜ਼ੁਰਗ ਹਨ, ਔਰਤਾਂ ਹਨ, ਬੱਚੇ ਹਨ, ਉਹਨਾਂ ਲਈ ਸ਼ਟਲ ਸਰਵਿਸ ਕੀਤੀ ਹੈ। 100 ਬੱਸਾਂ ਅਰੇਂਜ ਹੋ ਚੁੱਕੀਆਂ ਹਨ। ਇਸ ਤੋਂ ਇਲਾਵਾ ਈ ਰਿਕਸ਼ਾਜ਼ ਵੀ ਅਰੇਂਜ ਹੋਏ ਹਨ।
ਅਸੀਂ 6 ਪੁੱਛਗਿੱਛ ਸੈਂਟਰ ਵੀ ਐਸਟੈਬਲਿਸ਼ ਕੀਤੇ ਹਨ ਤਾਂ ਕਿ ਜੇ ਸੰਗਤਾਂ ਨੂੰ ਕੁਝ ਵੀ ਇਨਫੋਰਮੇਸ਼ਨ ਚਾਹੀਦੀ ਹੋਏ, ਉਹਨਾਂ ਨੂੰ ਪ੍ਰੋਵਾਈਡ ਕੀਤੀ ਜਾ ਸਕੇ, ਜਿਹੜੇ ਕੱਲ੍ਹ ਸਵੇਰ ਤੋਂ ਸ਼ੁਰੂ ਹੋ ਜਾਣਗੇ। ਇਸ ਤੋਂ ਇਲਾਵਾ 5 ਰੈਣ ਬਸੇਰਿਆਂ ਦਾ ਇੰਤਜ਼ਾਮ ਕੀਤਾ ਹੈ ਇੰਨੀ ਠੰਡ ਵਿੱਚ। ਤੇ ਇੱਕ ਹੋਰ ਉਪਰਾਲਾ ਅਸੀਂ ਕੀਤਾ ਹੈ ਕਿ ਕੁਝ ਲੋਕ ਜਿਹੜੇ ਸੰਗਤਾਂ ਚੱਲਦੇ ਚੱਲਦੇ ਥੱਕ ਜਾਂਦੀਆਂ ਹਨ, ਤਾਂ ਆਪਣੀ ਡੀਸੀ ਕੰਪਲੈਕਸ ਦੇ ਵਿੱਚ ਜਿਹੜਾ ਪਾਰਕ ਹੈ, ਉਹਦੇ ਵਿੱਚ ਅਸੀਂ ਇੱਕ ਆਰਾਮ ਘਰ ਬਣਾ ਰਹੇ ਹਾਂ, ਜਿਹਦੇ ਉੱਪਰ ਤੰਬੂ ਲਾ ਕੇ, ਨੀਚੇ ਮੈਟਰਸਿਸ ਲਗਾ ਕੇ, ਸੋ that ਜੇ ਕਿਸੇ ਨੇ ਵੀ ਆਰਾਮ ਕਰਨਾ ਹੈ, ਕੋਈ ਬਜ਼ੁਰਗ ਜਾਂ ਔਰਤ ਚੱਲਦੇ ਥੱਕ ਗਏ ਹਨ, ਕੋਈ ਬੱਚੇ ਆਰਾਮ ਕਰਨਾ ਚਾਹੁੰਦੇ ਹਨ, ਤਾਂ ਉਸ ਆਰਾਮ ਸੈਂਟਰ ਤੇ ਆ ਕੇ ਰੈਸਟ ਕਰ ਸਕਦੇ ਹਨ। ਇਸ ਤੋਂ ਇਲਾਵਾ ਦੋ ਬਹੁਤ ਹੀ ਮਹੱਤਵਪੂਰਨ ਗੱਲਾਂ ਹਨ ਜਿਸ ਲਈ ਅਸੀਂ ਇਹ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਤੇ ਅਸੀਂ ਤੁਹਾਡਾ ਵੀ ਸਹਿਯੋਗ ਚਾਹੁੰਦੇ ਹਾਂ। ਮੈਂ ਪਬਲਿਕ ਨੂੰ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਇੱਕ ਤਾਂ ਇੱਥੇ ਤੁਹਾਨੂੰ ਪਤਾ ਹੀ ਹੈ ਕਿ ਲੱਖਾਂ ਦੀ ਤਾਦਾਦ ਵਿੱਚ ਸੰਗਤ ਆਉਂਦੀ ਹੈ ਨਤਮਸਤਕ ਹੋਣ, ਤੇ ਕੁਝ ਨੌਜਵਾਨ ਟਰਾਲੀਆਂ 'ਚ, ਲੰਗਰ ਦੀਆਂ ਟਰਾਲੀਆਂ ਵੀ ਆਉਂਦੀਆਂ ਹਨ। ਤੇ ਮੈਂ ਸਿਰਫ ਪਬਲਿਕ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਤੇ ਉੱਚੇ ਉੱਚੇ ਲਾਊਡ ਸਪੀਕਰ ਨਾ ਲਾਏ ਜਾਣ, ਕੋਈ ਵੀ ਹੁੱਲੜਬਾਜ਼ੀ, ਕੋਈ ਰੇਸਾਂ ਆਦਿ ਨਾ ਕੀਤੀਆਂ ਜਾਣ।
ਸਪੇਸ ਤੋਂ ਗੁਰਦੁਆਰਾ ਸਾਹਿਬ ਤੱਕ ਸ਼ਟਲ ਸਰਵਿਸਿਜ਼, ਜਿਹਦੇ ਵਿੱਚ ਬੱਸਸ ਨੇ, ਆਟੋ ਰਿਕਸ਼ਾ ਤੇ ਈ ਰਿਕਸ਼ਾਜ਼ ਨੇ, ਉਹਨਾਂ ਦਾ ਪ੍ਰਬੰਧ ਕੀਤਾ ਗਿਆ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੂੰਗੀ ਕਿ ਪੂਰਾ ਜਿਹੜਾ ਸ਼ਹਿਰ ਹੈ, ਉਹਨੂੰ ਇੱਕ ਵਨ ਵੇ ਰੂਟ ਬਣਾਇਆ ਗਿਆ ਹੈ। ਕਹਿਣ ਦਾ ਮਤਲਬ ਇਹ ਹੈ ਕਿ ਹਰ ਸੜਕ ਤੇ ਐਂਟਰੀ ਤੇ ਐਗਜ਼ਿਟ ਸੈਪਰੇਟ ਹੈ। ਇਹਦਾ ਮੰਤਵ ਇਹੀ ਹੈ ਕਿ ਕਿਤੇ ਵੀ ਟ੍ਰੈਫਿਕ ਕੰਜੈਸ਼ਨ ਨਾ ਹੋਵੇ। ਜਿਨ੍ਹਾਂ ਨੇ ਫਤਿਹਗੜ੍ਹ ਸਾਹਿਬ ਨਹੀਂ ਆਣਾ, ਉਹਨਾਂ ਦੇ ਲਈ ਬਾਕੀ ਜਿਹੜੇ ਵੀ ਮੇਜਰ ਹਾਈਵੇ ਨੇ, ਉਹਨਾਂ ਤੇ ਡਾਈਵਰਜਨਸ ਦੇ ਬੋਰਡ ਤੇ ਉੱਥੇ ਪੁਲਿਸ ਦੀ ਡਿਊਟੀ ਵੀ ਲਾਈ ਗਈ ਹੈ, ਤਾਂ ਜੋ ਉਹਨਾਂ ਨੂੰ ਕਿਸੇ ਤਰੀਕੇ ਦੀ ਦਿੱਕਤ ਨਾ ਆਵੇ। ਜੋ ਇੱਥੇ ਨਤਮਸਤਕ ਹੋਣ ਸੰਗਤ ਪਹੁੰਚ ਰਹੀ ਹੈ, ਉਹਨਾਂ ਦੀ ਸਹੂਲਤ ਦੇ ਲਈ 6 ਸਹਾਇਤਾ ਕੇਂਦਰ ਬਣਾਏ ਨੇ, ਜਿਨ੍ਹਾਂ ਦੇ ਵਿੱਚ ਇੱਕ ਇਨਫੋਰਮੇਸ਼ਨ ਡੈਸਕ ਹੈ, ਇੱਕ ਪੁਲਿਸ ਹੈਲਪ ਪੋਸਟ ਹੈ ਜੋ ਕਿ ਇੱਕ ਪੁਲਿਸ ਚੌਂਕੀ ਦੀ ਤਰ੍ਹਾਂ ਕੰਮ ਕਰੇਗੀ ਅਤੇ ਮੈਡੀਕਲ ਏਡ ਅਵੇਲੇਬਲ ਹੈ। ਇਹ ਅਸੀਂ ਸਾਰੇ ਤੁਹਾਡੇ ਚੈਨਲਸ ਰਾਹੀਂ ਵੀ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੇ ਕਿਸੇ ਵੀ ਸੰਗਤ ਦੇ ਮੈਂਬਰ ਨੂੰ ਕਿਸੇ ਤਰੀਕੇ ਦੀ ਵੀ ਪਰੇਸ਼ਾਨੀ ਆਉਂਦੀ ਹੈ, ਤਾਂ ਉਹ ਆਪਣੇ ਨਜ਼ਦੀਕੀ ਵਰਦੀਧਾਰੀ ਇਨਸਾਨ, ਜਿਹੜਾ ਵੀ ਕੋਈ ਯੂਨੀਫਾਰਮਡ ਪਰਸਨਲ ਖੜਾ ਹੈ, ਉਹਨੂੰ ਅਪਰੋਚ ਕਰਨ। ਅਸੀਂ ਸਾਰੇ ਇਲਾਕੇ ਦੇ ਵਿੱਚ ਜਿਹੜੀ ਸਾਰੀ ਸਾਡੀ ਡਿਊਟੀ ਹੈ, ਉਹਨਾਂ ਨੂੰ ਵਾਇਰਲੈਸ ਕਮਿਊਨੀਕੇਸ਼ਨ ਦੇ ਨਾਲ ਲਿੰਕ ਕੀਤਾ ਹੈ। ਉਹ ਸਾਡੇ ਕਿਉਂਕਿ ਅਸੀਂ ਦੇਖਿਆ ਜੀ ਪਿੱਛੇ ਜੇ ਮਤਲਬ ਇਹ ਇਸ ਟਾਈਮ ਤੇ ਮੋਬਾਈਲ ਨਹੀਂ ਚੱਲਦੇ ਹੈ, ਤਾਂ ਇਹ ਲੋਕਾਂ ਨੂੰ ਪ੍ਰੋਬਲਮ ਆਉਂਦੀ ਹੈ ਕਿ ਜੇ ਕਿਸੇ ਨੂੰ ਲੋੜ ਹੁੰਦੀ ਹੈ ਤਾਂ ਉਹ ਰੀਚ ਨਹੀਂ ਕਰ ਪਾਉਂਦੇ। ਤਾਂ ਸਾਰੀ ਜਿਹੜੀ ਸਾਡੀ ਪੁਲਿਸ ਡਿਊਟੀ ਹੈ, ਉਹਨਾਂ ਨੂੰ ਇਹ ਬਰੀਫਿੰਗ ਹੈ, ਉਹ ਸਾਡੇ ਕੰਟਰੋਲ ਰੂਮ ਤੇ ਨੋਟ ਹੋਊਗਾ ਤੇ ਪੁਲਿਸ ਵੱਲੋਂ ਇਮੀਡੀਏਟਲੀ ਉਹਨਾਂ ਨੂੰ ਮਦਦ ਉੱਥੇ ਪਹੁੰਚਾਈ ਜਾਏਗੀ। ਤੇ ਜੀ ਜਿਹੜਾ ਪੂਰਾ ਇਲਾਕਾ ਹੈ, ਚੱਪੇ ਚੱਪੇ ਨੂੰ ਅਸੀਂ ਸੀਸੀਟੀਵੀ ਕੈਮਰਾਜ਼ ਨਾਲ ਕਵਰ ਕੀਤਾ ਹੈ। ਉਹਦਾ ਜਿਹੜਾ ਸਾਡੇ ਕੋਲ ਸੈਂਟਰਲਾਈਜ਼ਡ ਇੱਥੇ ਕੰਟਰੋਲ ਰੂਮ ਵੀ ਬਣਾਇਆ ਗਿਆ ਹੈ। ਨਾਲ ਹੀ ਸੀਸੀਟੀਵੀ ਨੂੰ ਅਸਿਸਟ ਕਰਨ ਦੇ ਲਈ ਇੱਧਰ ਸਾਡੇ ਵੱਲੋਂ ਡਰੋਨਸ ਦਾ ਉਪਯੋਗ ਕੀਤਾ ਜਾ ਰਿਹਾ ਹੈ। ਜਿੰਨੀ ਵੀ ਪਾਰਕਿੰਗ ਮੈਨੇਜਮੈਂਟ ਹੈ, ਉਹਨੂੰ ਡਰੋਨ ਰਾਹੀਂ ਦੇਖਿਆ ਜਾ ਰਿਹਾ ਹੈ। ਪਾਰਕਿੰਗ ਸਾਡੇ ਇੱਥੇ ਸੁਪਰਵਾਈਜ਼ਰੀ ਅਫਸਰ ਜਿਹੜੇ ਬੈਠੇ ਹੁੰਦੇ ਨੇ, ਉਹ ਦੇਖ ਕੇ ਅੱਗੇ ਨਿਰਦੇਸ਼ ਦੇ ਰਹੇ ਨੇ ਕਿ ਇਹ ਪਾਰਕਿੰਗ ਜੇ ਭਰ ਗਈ ਹੈ ਤਾਂ ਤੁਸੀਂ ਨੈਕਸਟ ਪਾਰਕਿੰਗ ਸ਼ੁਰੂ ਕਰ ਦਿਓ।
ਤੇ ਇਹਦਾ ਸਾਰੇ ਦਾ ਇੱਕੋ ਹੀ ਮੰਤਵ ਹੈ ਕਿ ਜਿਹੜੀ ਇੱਥੇ ਸੰਗਤ ਆ ਰਹੀ ਹੈ, ਉਹ ਗੁਰਦੁਆਰਾ ਸਾਹਿਬ ਦੇ ਸਭ ਤੋਂ ਨੇੜੇ ਅਵੇਲੇਬਲ ਸਪੌਟ ਅਸੀਂ ਉਹਨਾਂ ਨੂੰ ਉੱਥੇ ਦਈਏ ਪਾਰਕਿੰਗ ਦਾ, ਤਾਂ ਕਿ ਉਹ ਇੱਥੇ ਜਿਹੜਾ ਉਹਨਾਂ ਨੇ ਮੱਥਾ ਟੇਕਣਾ, ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਮੁਸ਼ਕਿਲ ਨਾ ਹੋਵੇ। ਤੇ ਫਤਿਹਗੜ੍ਹ ਸਾਹਿਬ ਪੁਲਿਸ ਤੇ ਪ੍ਰਸ਼ਾਸਨ ਵੱਲੋਂ ਸੰਗਤ ਦੀ ਸੁਰੱਖਿਆ ਤੇ ਸਹੂਲਤ ਦੇ ਮੱਦੇਨਜ਼ਰ ਬਿਲਕੁਲ ਪੁਖਤਾ ਪ੍ਰਬੰਧ ਕੀਤੇ ਗਏ ਨੇ। ਤੇ ਸਾਡੇ ਵੱਲੋਂ ਇਹੀ ਬੇਨਤੀ ਹੈ, ਕਿਉਂਕਿ ਇਹ ਇੱਕ ਸੋਗਮਈ ਅਵਸਰ ਹੈ, ਜਿਹੜੀ ਸੰਗਤ ਇੱਥੇ ਪਹੁੰਚ ਰਹੀ ਹੈ ਸ਼ਰਧਾਂਜਲੀ ਭੇਂਟ ਕਰਨ ਦੇ ਲਈ, ਉਹ ਇਸ ਅਵਸਰ ਦੇ ਮਰਿਆਦਾ ਨੂੰ ਹਮੇਸ਼ਾ ਧਿਆਨ ਰੱਖੇ ਤੇ ਪੁਲਿਸ ਜਿਹੜੀ ਹੈ ਹਰ ਵੇਲੇ ਉਹਨਾਂ ਦੀ ਸੇਵਾ 'ਚ ਹਾਜ਼ਰ ਹੈ।
Punjab ਅਤੇ ਚੰਡੀਗੜ੍ਹ 'ਚ ਇਸ ਸਮੇਂ ਕੜਾਕੇ ਦੀ ਠੰਡ ਪੈ ਰਹੀ ਹੈ। ਹਿਮਾਚਲ 'ਚ ਬਰਫ਼ਬਾਰੀ ਕਾਰਨ ਇਲਾਕੇ ਦਾ ਮੌਸਮ ਠੰਡਾ ਹੋ ਗਿਆ ਹੈ ਤੇ ਕਈ ਇਲਾਕਿਆਂ 'ਚ ਸਵੇਰ ਅਤੇ ਸ਼ਾਮ ਨੂੰ ਧੁੰਦ ਵੀ ਦੇਖਣ ਨੂੰ ਮਿਲ ਰਹੀ ਹੈ। ਮੌਸਮ ਵਿਭਾਗ ਨੇ ਅੱਜ Punjab ਦੇ 15 ਜ਼ਿਲ੍ਹਿਆਂ ਵਿੱਚ ਸ਼ੀਤ ਲਹਿਰ ਤੇ ਧੁੰਦ ਦਾ ਅਲਰਟ ਜਾਰੀ ਕੀਤਾ ਹੈ। ਹਾਲਾਂਕਿ ਸੂਬੇ 'ਚ ਪਿਛਲੇ 24 ਘੰਟਿਆਂ 'ਚ ਤਾਪਮਾਨ 4.7 ਡਿਗਰੀ ਤੱਕ ਵਧਿਆ ਹੈ। ਇਹ ਹੁਣ ਆਮ ਦੇ ਨੇੜੇ ਪਹੁੰਚ ਗਿਆ ਹੈ। ਹੁਸ਼ਿਆਰਪੁਰ ਵਿੱਚ ਸਭ ਤੋਂ ਵੱਧ ਤਾਪਮਾਨ 21.6 ਡਿਗਰੀ ਦਰਜ ਕੀਤਾ ਗਿਆ ਹੈ। ਹਾਲਾਂਕਿ ਚੰਡੀਗੜ੍ਹ ਦਾ ਤਾਪਮਾਨ 20.1 ਡਿਗਰੀ ਦਰਜ ਕੀਤਾ ਹੈ। ਤਾਪਮਾਨ 6.4 ਡਿਗਰੀ ਵਧ ਗਿਆ, ਜਦੋਂ ਕਿ ਸਭ ਤੋਂ ਘੱਟ ਤਾਪਮਾਨ ਗੁਰਦਾਸਪੁਰ ਵਿੱਚ 4.6 ਡਿਗਰੀ ਦਰਜ ਕੀਤਾ ਗਿਆ। ਮੌਸਮ ਵਿਭਾਗ ਨੇ ਅੱਜ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਨਵਾਂ ਸ਼ਹਿਰ, ਕਪੂਰਥਲਾ, ਜਲੰਧਰ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ ਸਾਹਿਬ, ਮੋਗਾ, ਬਠਿੰਡਾ ਤੇ ਲੁਧਿਆਣਾ ਵਿੱਚ ਸ਼ੀਤ ਲਹਿਰ ਤੇ ਧੁੰਦ ਦਾ ਅਲਰਟ ਜਾਰੀ ਕੀਤਾ ਹੈ। ਹਾਲਾਂਕਿ 26 ਦਸੰਬਰ ਤੋਂ 28 ਦਸੰਬਰ ਤੱਕ ਕੁਝ ਥਾਵਾਂ ਤੇ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਇਸ ਤੋਂ ਬਾਅਦ ਪੱਛਮੀ ਗੜਬੜੀ ਦੇ ਸਰਗਰਮ ਹੋਣ ਦੀ ਸੰਭਾਵਨਾ ਹੈ। ਇਸੇ ਦੌਰਾਨ ਗੜੇਮਾਰੀ ਅਤੇ ਤੂਫਾਨ ਦੀ ਵੀ ਸੰਭਾਵਨਾ ਹੈ। ਇਸ ਤੋਂ ਇਲਾਵਾ ਦੇਸ਼ ਦੀ ਰਾਜਧਾਨੀ ਦਿੱਲੀ ਅਤੇ NCR ਖੇਤਰ 'ਚ ਮੰਗਲਵਾਰ ਨੂੰ ਭਾਰੀ ਬਾਰਿਸ਼ ਹੋਈ ਹੈ, ਜਿਸ ਕਾਰਨ ਪ੍ਰਦੂਸ਼ਣ ਦੇ ਪੱਧਰ 'ਚ ਕੁਝ ਗਿਰਾਵਟ ਜ਼ਰੂਰ ਦੇਖਣ ਨੂੰ ਮਿਲੀ ਹੈ। ਅਜਿਹੀ ਸਥਿਤੀ 'ਚ Punjab, ਹਰਿਆਣਾ, ਰਾਜਸਥਾਨ ਤੇ ਕੁਝ ਇਲਾਕਿਆਂ ਅਤੇ ਹਿਮਾਚਲ, ਉੱਤਰਾਖੰਡ ਵਿੱਚ ਵੀ ਦੇਖਣ ਨੂੰ ਮਿਲੀ ਹੈ। ਜੰਮੂ ਕਸ਼ਮੀਰ 'ਚ ਬਰਫ਼ਬਾਰੀ ਤੇ ਦੂਜੇ ਪਾਸੇ ਵੈਸਟਰਨ ਡਿਸਟਰਬੈਂਸ ਕਾਰਨ ਉੱਤਰੀ ਭਾਰਤ ਦੇ ਮੈਦਾਨੀ ਇਲਾਕਿਆਂ 'ਚ ਮੀਂਹ ਦਾ ਅਸਰ ਦੇਖਣ ਨੂੰ ਮਿਲਿਆ। ਸਰਦੀਆਂ ਕਾਰਨ Punjab ਦੇ ਸਕੂਲਾਂ ਵਿੱਚ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਸਾਰੇ ਸਕੂਲ 31 ਦਸੰਬਰ ਤੱਕ ਬੰਦ ਰਹਿਣਗੇ। ਇਸ ਸੰਬੰਧੀ ਸਿੱਖਿਆ ਵਿਭਾਗ ਵੱਲੋਂ ਹੁਕਮ ਜਾਰੀ ਕਰ ਦਿੱਤੇ ਗਏ ਨੇ। ਉੱਥੇ ਹੀ ਚੰਡੀਗੜ੍ਹ ਦੇ ਸਕੂਲਾਂ ਵਿੱਚ 26 ਦਸੰਬਰ ਤੋਂ 7 ਜਨਵਰੀ ਤੱਕ ਛੁੱਟੀਆਂ ਹੋਣਗੀਆਂ। ਹਾਲਾਂਕਿ ਇਹ ਭਵਿੱਖ ਵਿੱਚ ਵੱਧ ਵੀ ਸਕਦੀਆਂ ਨੇ। ਸਕੂਲ ਦੇ ਸਮੇਂ ਆਦਿ ਵਿੱਚ ਬਦਲਾਅ ਵੀ ਹੋ ਸਕਦਾ ਹੈ।
ਚੰਡੀਗੜ੍ਹ 'ਚ ਸਵੇਰੇ ਤਾਪਮਾਨ 6 ਤੋਂ ਲੈ ਕੇ 20 ਡਿਗਰੀ ਦੇ ਵਿਚਕਾਰ ਰਹੇਗਾ। ਅੰਮ੍ਰਿਤਸਰ 'ਚ ਤਾਪਮਾਨ 6 ਤੋਂ 20 ਡਿਗਰੀ ਦੇ ਵਿਚਕਾਰ ਰਹੇਗਾ। ਜਲੰਧਰ 'ਚ ਤਾਪਮਾਨ 5 ਤੋਂ 20 ਡਿਗਰੀ ਦੇ ਵਿਚਕਾਰ ਹੈ, ਜਦੋਂ ਕਿ ਲੁਧਿਆਣਾ 'ਚ ਤਾਪਮਾਨ 6 ਤੋਂ 20 ਡਿਗਰੀ ਦੇ ਵਿਚਕਾਰ ਰਹੇਗਾ ਦੱਸਿਆ ਜਾ ਰਿਹਾ ਹੈ। ਜੇਕਰ ਉਧਰ ਪਟਿਆਲਾ ਦੀ ਗੱਲ ਕਰੀਏ ਤਾਂ ਪਟਿਆਲਾ ਵਿੱਚ ਤਾਪਮਾਨ ਅੱਜ ਦਾ 7 ਤੋਂ ਲੈ ਕੇ 21 ਡਿਗਰੀ ਦੇ ਵਿਚਕਾਰ ਰਹੇਗਾ। ਮੋਹਾਲੀ 'ਚ ਤਾਪਮਾਨ 6 ਤੋਂ ਲੈ ਕੇ 21 ਡਿਗਰੀ ਦੇ ਵਿਚਕਾਰ ਰਹੇਗਾ। ਦੱਸ ਦਿੰਦੇ ਹਾਂ, Punjab ਅਤੇ ਚੰਡੀਗੜ੍ਹ 'ਚ ਇਸ ਸਮੇਂ ਕੜਾਕੇ ਦੀ ਠੰਡ ਪੈ ਰਹੀ ਹੈ। ਹਿਮਾਚਲ 'ਚ ਬਰਫ਼ਬਾਰੀ ਕਾਰਨ ਇਲਾਕੇ ਦਾ ਮੌਸਮ ਠੰਡਾ ਹੋ ਗਿਆ। ਕਈ ਇਲਾਕਿਆਂ 'ਚ ਸਵੇਰੇ ਤੇ ਸ਼ਾਮ ਨੂੰ ਧੁੰਦ ਦੇਖਣ ਨੂੰ ਮਿਲ ਰਹੀ ਹੈ। ਮੌਸਮ ਵਿਭਾਗ ਨੇ ਅੱਜ Punjab ਦੇ 15 ਜ਼ਿਲ੍ਹਿਆਂ ਵਿੱਚ ਸ਼ੀਤ ਲਹਿਰ ਤੇ ਧੁੰਦ ਦਾ ਅਲਰਟ ਜਾਰੀ ਕੀਤਾ ਹੈ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।